ਮੈਂ ਆਖਿਆ ਜਿਹੜੇ ਸਿੱਧੀਆਂ ਓਲੀਆਂ ਹੋਈਆਂ ਉਹ ਸਾਡਾ ਵਾਹਣ।
ਹੂੰ।
ਵੱਟਾਂ ਪਾ ਕੇ ਓੜੇ ਕੱਢਿਓ, ਤੁਸੀਂ ਆਖਿਓ ਵੀ ਆਪ ਆ ਕੇ ਕਢਾਏ ਆ ਗ੍ਰਾਮ ਸੇਵਕ ਨੇ।
ਹੂੰ। ਹੂੰ।
ਮੈਂ ਅਸੀਂ ਐਵੇਂ ਆਖ ਦਈਏ, ਅਸੀਂ ਮੈਂ ਤਾਂ ਓੜੇ ਆਪ ਕੱਢਦਾ, ਬਿਨਾਂ ਵੱਟਾਂ ਪਾਈਆਂ ਤੋਂ ਕੱਢੂੰਗਾ।
ਹੂੰ। ਹੂੰ।
ਹੂੰ।
ਹੂੰ।
ਉਹ ਫਿਰ ਆਖਣ ਲੱਗਿਆ ਵੀ ਇਹ ਬਵੰਜਾ ਪਿੰਡਾਂ ਚੋਂ ਬਈ ਆਹ ਪਹਿਲੇ ਨੰਬਰ ਤੇ ਬੀਡੀਓ ਸਾਹਿਬ ਵਾਲਾ, ਤੇ ਪੰਜ ਗੱਟੇ ਰੇਹ ਦੇ ਇਨਾਮ ਦਿੱਤੇ ਸੀ।
ਹੂੰ। ਬਾਪੂ ਹੁਣ ਪੱਠੇ ਬੀਜਣ ਵਾਲੀ ਮਸ਼ੀਨ, ਪੱਠੇ
ਉਦੋਂ ਕੰਮ ਵੀ
ਕਿਹੜਾ ਕਿਹੜਾ ਅੰਤਾ?
ਵੱਢਣ ਵਾਲੀ ਮਸ਼ੀਨ, ਖੇਤੋਂ ਘਰੇ ਲਿਜਾਣ ਨੂੰ ਮਸ਼ੀਨ, ਕੁਤਰਨ ਵਾਲੀ ਮਸ਼ੀਨ, ਦੁੱਧ ਚੋਣ ਵਾਲੀ ਮਸ਼ੀਨ, ਤੇ ਪਸ਼ੂ ਫੇਰ ਵੀ ਨਹੀਂ ਰੱਖਦਾ ਕੋਈ।
ਹਾਂ ਹਾਂ ਹਾਂ।
ਉਦੋਂ ਵਿਆਹਾਂ ਤੇ ਖਰਚਾ ਨਹੀਂ ਕੋਈ ਵਾਹਲਾ ਹੁੰਦਾ ਸੀ, ਹੁਣ ਤਾਂ ਖਰਚੇ ਹੀ ਪੱਟੇ ਜਾਂਦੇ ਲੋਕ। ਬਾਪੂ ਜੀ, ਤੁਸੀਂ ਜਦੋਂ ਅੱਗੇ ਵਾਹੀ ਕਰਦੇ ਸੀਗੇ, ਬੜੀ ਕਿਸਾਨੀ ਨਾਲ ਕਰਦੇ ਸੀ, ਬੜਾ ਪਤਾ ਲੱਗਦਾ ਸੀ ਵੇਖ ਕੇ ਵੀ ਯਾਰ ਬੜੇ ਚੰਗੇ ਕਿਸੇ ਕਿਸਾਨ ਦਾ ਵਾਹਣ ਆ ਇਹ, ਤੇ ਬੜਾ ਉਦੋਂ ਸ਼ੌਂਕ ਨਾਲ ਵਾਹੀ ਕਰਦੇ ਸੀ ਸਾਰੀ।
ਹੂੰ।
ਓਏ ਮੰਬਰਾ, ਸ਼ੌਂਕ ਉਦੋਂ ਵੀ ਸੀ ਤੇ ਹੁਣ ਵੀ ਹੈਗਾ,
ਹੂੰ।
ਹੂੰ।
ਜਿਹਨੂੰ ਹੈਗਾ।
ਹੂੰ। ਹੂੰ।
ਅਸੀਂ ਨਾ ਨਹਿਰੋਂ ਪਾਰ ਬਲਾਨ ਜੇ ਵਰਗਾ ਸੀਗਾ
ਹੂੰ।
ਹੂੰ।
ਏਰੀਆ, ਛੋਟੀ ਜਿਹੀ ਮੋਘੀ ਸੀ ਪਰਲੇ ਸੂਏ ਤਾਮਕੋਟ ਵਾਲੇ 'ਚ, ਤੇ ਚਾਰ ਕਿੱਲੇ ਪੰਜ ਕਿੱਲੇ ਵਾਹਣ ਨਾ ਮੀਂਹ ਪੈ ਗਿਆ ਤੇ ਛੋਲੇ ਬੀਜੇ,
ਹੂੰ।
ਹੂੰ।
ਤੇ ਛੋਲੇ ਬੀਜ ਕੇ ਨਾ ਤੇ ਬਲਦਾਂ ਦੇ ਦੋਵੇਂ ਪਾਸੇ ਕੰਨਾਂ ਨਾਲ ਬੰਨ੍ਹ ਕੇ ਨਾ ਸੁਹਾਗਾ ਤੇ ਉਹ ਪੋਲਾ ਜਿਹਾ ਫੇਰ ਦਿੰਦੇ, ਉੱਤੋਂ ਕੱਢਦੇ ਓਲੀਆਂ।
ਹੂੰ।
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 ਮੈਨੂੰ ਸ਼ੌਂਕ ਸੀ, ਅਸਲ ਕੰਮ ਹੁੰਦਾ ਸ਼ੌਂਕ ਨਾਲ।
ਹੂੰ।
ਮੈਨੂੰ ਸ਼ੌਂਕ ਸੀਗਾ, ਹਾਲੀ ਬੜੇ ਆਪਣੇ ਪਿੰਡ ਬਹੁਤ ਵਧੀਆ ਤੋਂ ਵਧੀਆ ਸੀ, ਪਰ ਜਿਹੜੀ ਓਲੀ ਦਾ ਥੋੜਾ ਜਿਹਾ ਮੈਨੂੰ ਤਜਰਬਾ ਵੱਧ ਸੀ।
ਹੂੰ। ਹੂੰ।
ਤੇ ਉਹਦੇ ਚ ਨਾ ਮੈਂ ਚਾਰ ਕਿੱਲੇ ਰਾਹ ਦੇ ਨਾਲ ਲੱਗਦੇ ਸੀ, ਤੇ ਮਾਰ ਕੇ ਸੁਹਾਗਾ ਤੋਂ ਪੋਲਾ ਜਿਹਾ ਛੋਲਿਆਂ 'ਚ ਬੀਜ ਕੇ ਤੇ ਓਲੀਆਂ ਕੱਢੀਆਂ।
ਹੂੰ। ਹੂੰ।
ਤੇ ਰਾਜਾ ਆਪਣਾ ਪੜ੍ਹਦਾ ਸੀ ਅੱਠਵੀਂ 'ਚ, ਉਦੋਂ ਛੁੱਟੀ ਸੀ, ਰੋਟੀ ਲੈ ਕੇ ਗਿਆ ਤੇ
ਹੂੰ।
ਹੂੰ।
ਮੈਨੂੰ ਆਂਹਦਾ ਨਾ, ਚਾਚਾ ਤੁਹਾਡਾ ਵਾਹਣ ਕਿੱਥੇ ਆ?
ਹੂੰ।
ਮੈਂ ਆਖਿਆ ਜਿਹੜੇ ਸਿੱਧੀਆਂ ਓਲੀਆਂ ਹੋਈਆਂ ਉਹ ਸਾਡਾ ਵਾਹਣ।
ਹੂੰ।
ਠੀਕ।
ਆਖੇ ਪੱਕੀ ਗੱਲ ਆ? ਮੈਂ ਪੱਕੀ ਗੱਲ ਆ, ਵੇਖ ਲਈ।
ਹੂੰ।
ਉਹ ਇੱਥੋਂ ਤਕਾਉਂਦਾ ਗਿਆ, ਪਿੰਡੋਂ ਹੀ ਵੇਹਦਾ ਗਿਆ।
ਹੂੰ। ਹੂੰ।
ਉੱਥੇ ਜਦੋਂ ਜਾਂਦਾ ਰਿਹਾ ਸੀਗੇ ਹੀ ਤੇਰੇ ਬਾਬੇ ਮਾਨੇ ਹੋਰੀ, ਤੇ ਲੰਘਿਆ ਕਿ ਆਹ ਤਾਇਆ ਕਿਹਦਾ ਵਾਹਣ ਆ?
ਹੂੰ।
ਚਾਚੇ ਗੇਜ ਕਾ? ਕਿ ਹਾਂ।
ਹੂੰ।
ਤੇ ਤੈਨੂੰ ਕੀ ਪਤਾ, ਤੂੰ ਤਾਂ ਕਦੇ ਆਇਆ ਹੀ ਨਹੀਂ। ਆਂਹਦਾ ਉਹਨੇ ਦੱਸਿਆ ਜਿਹਦੀਆਂ ਸਿੱਧੀਆਂ ਓਲੀਆਂ ਉਹ ਸਾਡਾ ਵਾਹਣ। ਅਸੀਂ ਵਾਹੀ ਜਾਂਦੇ ਸੀਗੇ ਰੌਣੀ ਕਣਕ ਬੀਜਣ ਵਾਸਤੇ, ਸਮਝ ਲਾ ਅੱਜ ਕੱਲ੍ਹ ਹੀ ਧੂਰਾਂ ਵਾਲੇ ਐਦੋਂ ਕੋਈ ਪਹਿਲਾਂ ਉਹ ਦਸ ਦਿਨ,
ਹੂੰ।
ਤੇ ਗ੍ਰਾਮ ਸੇਵਕ ਸਾਈਕਲਾਂ ਤੇ ਆਉਂਦੇ ਵਿਚਾਰੇ ਗਿੱਦੜਬਾਹਿਓਂ, ਕਿਹੜਾ ਕੋਈ ਹੋਰ ਸੰਦਾ ਸੀ।
ਹੂੰ।
ਉਹਨੇ ਸੜਕ ਦੇ ਨਾਲ ਵਾਹੁੰਦੇ ਵੇਖ ਕੇ ਤੇ ਠੱਲ ਕੇ ਸਾਈਕਲ ਸਾਡੇ ਕੋਲੇ ਆ ਗਿਆ।
ਹੂੰ।
ਹੂੰ।
ਆਹਦਾ ਬਾਈ ਅਸੀਂ ਕਣਕ ਦੇ ਪਲਾਟ ਬਿਜਾਉਣੇ ਆ ਬਵੰਜਾ ਪਿੰਡਾਂ 'ਚ, ਇੱਕ ਇੱਕ ਦੋ ਦੋ।
ਹੂੰ।
ਹੂੰ।
ਤੇ ਮੈਂ ਆਖਿਆ ਜੀ ਪਲਾਟ ਤਾਂ ਫਿਰ ਸਾਡੇ ਤਾਂ ਫੱਗਣ ਚ ਆ ਕੇ ਪਾਣੀ ਸੁੱਕ ਜਾਂਦਾ ਤੇ ਦਸ ਮਣ ਕਿੱਲੇ ਦੀ ਕਣਕ ਨਹੀਂ ਨਿਕਲਦੀ।
ਹੂੰ। ਹਾਂ।
ਉਹ ਆਹਦਾ ਸਾਨੂੰ ਪਾ- ਕਣਕ ਨਿਕਲਣ ਨਾਲ ਨਹੀਂ, ਝਾੜ ਨਹੀਂ ਵੇਖਣਾ, ਅਸੀਂ ਤਾਂ ਓੜੇ ਸਿੱਧੇ ਕਢਾਉਣੇ ਆ।
ਹੂੰ।
ਮੈਂ ਕਿਹਾ ਓੜੇ ਤਾਂ ਮੈਂ ਊਂ ਵੀ ਸਿੱਧੇ ਕੱਢਦਾ, ਵਾਹੀ ਵੇਖ ਲਾ ਤੂੰ ਪਈ।
ਹੂੰ।
ਮੈਂ ਤੇ ਫੌਜੀ ਸੀ।
ਅੱਛਾ।
ਤੇ ਆਹਦਾ ਤੁਸੀਂ ਤੂੰ ਆਖਦੀ ਨਾ ਵੀ ਅਸੀਂ ਵੱਟਾਂ ਪਾ ਕੇ ਓੜੇ ਕੱਢਿਓ, ਤੁਸੀਂ ਆਖਿਓ ਵੀ ਆਪ ਆ ਕੇ ਕਢਾਏ ਆ ਗ੍ਰਾਮ ਸੇਵਕ ਨੇ।
ਹੂੰ। ਹੂੰ।
ਮੈਂ ਕਿਸੇ ਐਵੇਂ ਆਖਦੀ ਏ?
ਹੂੰ।
ਅਸੀਂ ਮੈਂ ਤਾਂ ਓੜੇ ਆਪ ਕੱਢਦਾ, ਬਿਨਾਂ ਵੱਟਾਂ ਪਾਈਆਂ ਤੋਂ ਕੱਢੂੰਗਾ।
ਹੂੰ।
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 ਉਹਨੇ ਉਹ ਫੱਟਾ ਜਿਹਾ ਲਾ ਕੇ ਲਾਤਾ, ਲਿਆ ਕੇ ਜਿਹੜਾ ਹੁੰਦਾ ਆਹ ਬੀਡੀਓ ਸਾਹਿਬ ਨੇ ਆ ਕੇ ਲਵਾਤਾ।
ਹੂੰ।
ਹੂੰ।
ਅਗਲੇ ਦਿਨ ਉਹ ਸੁਹਾਗਾ ਸੁਗਾ ਮਾਰ ਕੇ ਤੇ ਅਸੀਂ ਬੀਜਣ ਲੱਗੇ। ਇੱਕ ਨਾ ਚਾਚਾ ਕੇਰ ਮੇਰਾ ਬੇਲੀ ਸੀ,
ਹੂੰ।
ਹੂੰ।
ਉਹਨੂੰ ਮੈਂ ਆਖਿਆ ਵੀ ਇਸ ਕਾ ਚਾਚਾ ਸਵੇਰੇ ਕਣਕ ਬੀਜਣੀ ਆ, ਗ੍ਰਾਮ ਸੇਵਕ ਆ ਗਿਆ ਤੇ ਆਪਾਂ ਓੜੇ ਵਧੀਆ ਕੱਢਣੇ ਆ।
ਹੂੰ। ਅੱਛਾ।
ਉਹ ਆਹਦਾ ਚੱਲੀ ਤੂੰ, ਮੈਂ ਆ ਜਾਊਂਗਾ।
ਹੂੰ।
ਉਹ ਵੀ ਟਾਈਮ ਨਾਲ ਹੀ ਉੱਠ- ਉੱਠਦਾ ਸਦਿਆਂ ਆ ਗਿਆ।
ਹੂੰ।
ਤੇ ਪੰਜ ਪੰਜ ਕਰਮਾਂ ਤੇ ਮਾਰ ਕੇ ਨਿਸ਼ਾਨੀਆਂ ਲਾਤੀਆਂ, ਜਿਵੇਂ ਆ ਗੱਡੇ ਖੜੇ ਥੰਮੀਆਂ ਜਿਹੀਆਂ,
ਹੂੰ।
ਹੂੰ।
ਤੇ ਪੰਜ ਕਰਮਾਂ ਦਾ ਹਲਾਂ ਵਲ ਕੇ ਤੇ ਓੜੇ ਬੜੇ ਕੱਢੇ, ਬਲਦ ਬੜੇ ਸੁੱਧ ਸੀ।
ਹੂੰ।
ਤੇ ਉਹ ਤਿੰਨ ਕਿੱਲੇ ਪੌਣੇ ਤਿੰਨ ਕਿੱਲੇ ਸੀ, ਹੱਦ ਪੈਂਦੀ ਸੀ ਘੁਮਿਆਰੇ ਦੇ ਨਾਲ, ਉਹ ਮੈਂ ਪੌਣੇ ਤਿੰਨ ਹੀ ਉਵੇਂ ਬੀਜਤੇ।
ਹੂੰ।
ਹੂੰ।
ਠੀਕ।
ਤੇ ਉਹ ਅਗਲੇ ਦਿਨ ਫੱਟਾ ਜਿਹਾ ਲਾ ਗਿਆ ਤੇ ਦੋ ਮਹੀਨੇ ਡੂਢ ਮਹੀਨੇ ਤੋਂ ਦੋ ਮਹੀਨਿਆਂ ਤੋਂ ਕਿ ਡੂਢ ਤੋਂ ਆਏ ਉਹ ਬੀਡੀਓ ਸਾਹਿਬ, ਗ੍ਰਾਮ ਸੇਵਕ, ਖੇਤਾ ਨੰਬਰਦਾਰ ਸੀ ਸਰਵਰਾ ਉਦੋਂ,
ਹੂੰ। ਹੂੰ।
ਹੂੰ।
ਤੇ ਜੈਬ ਸਿੰਘ ਸਰਪੰਚ ਸੀਗਾ।
ਹੂੰ।
ਹੂੰ।
ਤੇ ਉਹ ਵੇਖ ਕੇ, ਮੈਂ ਤੇ ਕਾਡੀ ਆਪਣੇ ਨਾਲ ਸੀਰੀ ਹੁੰਦਾ ਸੀ,
ਹੂੰ।
ਹੂੰ।
ਤੇ ਵੇਖ ਕੇ ਉਹ ਓੜੇ ਤੇ ਆਪਣੇ ਪਿੰਡ ਜੈਬ ਸਰਪੰਚ ਕੇ ਵੀ ਬੀਜੇ ਸੀ ਪਲਾਟ, ਉਹ ਐਂ ਬੀਜ ਕੇ ਤੇ ਐਂ ਵੱਟਾਂ ਪਾਈਆਂ ਸੀ।
ਹੂੰ।
ਉਹ ਆਖਣ ਲੱਗਿਆ ਵੀ ਇਹ ਬਵੰਜਾ ਪਿੰਡਾਂ ਚੋਂ ਬਈ ਆਹ ਪਹਿਲੇ ਨੰਬਰ ਤੇ ਬੀਡੀਓ ਸਾਹਿਬ ਵਾਲਾ।
ਹੂੰ।
ਤੇ ਪੰਜ ਗੱਟੇ ਰੇਹ ਦੇ ਇਨਾਮ ਦਿੱਤੇ ਸੀ।
ਹੂੰ।
ਠੀਕ।
ਉਹ ਰੇਹ ਉਦੋਂ ਸੀ ਜਿਹੜੀ ਆਹ ਸੁਫਰ ਆ ਨਾ, ਉਹ ਊਂ ਸੀ ਸੁਆਹ ਜੀ ਵਰਗੀ ਧੂੜਾ, ਵੱਡੀਆਂ ਬੋਰੀਆਂ
ਹੂੰ।
ਹੂੰ।
ਖੰਡ ਵਾਲੀਆਂ, ਤੇ ਕਿਰਾਈ ਵਾਲੋਂ ਲਿਆਏ ਸਾਂ ਮੈਂ ਤੇ ਪਿਰਥੀ ਨਿਹੰਗ ਆਪਣਾ
ਹੂੰ। ਹੂੰ।
ਹੂੰ।
ਗੱਡੇ ਤੇ।
ਹੂੰ।
ਆਉਂਦੇ ਸਾਲ ਫਿਰ ਉਹ ਫੱਟਾ ਮੈਂ ਲਾਹ ਕੇ ਉਦੋਂ ਰੱਖ ਲਿਆ ਸੀ ਪਹਿਲਾਂ।
ਅੱਛਾ।
ਆਉਂਦੇ ਸਾਲ ਉਹ ਫੱਟਾ ਫੇਰ ਲਾ ਲਿਆ ਉੱਤੇ, ਤੇ ਤਿੰਨ ਪੱਖਿਆਂ ਦੇ ਓੜੇ ਹੀ ਕਣਕ ਦੇ ਐ ਮਿਲਾ ਤੇ ਸੜਕ ਨੂੰ ਸਿੱਧੇ, ਤਿੰਨ ਵਿੱਚ ਖਾਲ ਸੀ ਦੋ, ਤਿੰਨ ਪੱਖਿਆਂ ਦੇ ਸੜਕ ਨੂੰ ਸਿੱਧੇ ਓੜੇ ਮਿਲਾ ਤੇ।
ਹੂੰ। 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 ਬਲਦਾਂ ਨਾਲ।
ਹਾਂ, ਤੇ ਨਰਮੇ ਤੇ ਤਾਂ ਪੰਜਾਂ ਪੱਖਿਆਂ ਦੇ ਸਿੱਧੇ ਮਿਲਾਉਂਦੇ ਸਾਂ ਆਈ ਵਾਰ।
ਠੀਕ।
ਬਾਪੂ ਬਲਦ ਵੀ ਸਿਆਣੇ ਹੁੰਦੇ ਨੇ, ਬਲਦ ਵੀ ਨਹੀਂ ਤਾਂ ਬਲਦ ਮਾੜਾ ਮੋਟਾ ਪਾਸੇ ਐਸੇ ਹੋ ਜਾਏ।
ਬਾਲ ਹੋਰ ਬਾਲ ਹੋਣਾ ਕਿ ਹੁਣ ਤਾਂ ਬਾਲ ਹੀ ਨਹੀਂ, ਪਹਿਲੀ ਤਾਂ ਗੱਲ।
ਹੂੰ। ਉਹੀ ਭੱਜ ਜਾਣ।
ਹਾਂ।
ਹਾਂ, ਬਾਲ ਬਾਹਲੇ ਸੁੱਧ ਸੀ, ਬੇਸਾਬੇ
ਹੂੰ। ਬਾਪੂ ਬਲਦਾਂ ਦੇ ਫਾਲਾ ਫੁਲਾ ਵੱਜ ਜਾਂਦਾ ਫਿਰ ਉਦੋਂ ਕਿਵੇਂ ਕਰਦੇ ਸੀ?
ਵੱਜ ਹੀ ਜਾਂਦਾ ਸੀ, ਪਾਣੀ ਪੂਣੀ ਠੱਲ ਲੈਂਦੇ।
ਅੱਛਾ।
ਅਸੀਂ ਇੱਥੋਂ ਜੋੜ ਕੇ ਇੱਥੇ ਆਹ ਹੀ ਰਾਹ ਜਾਂਦਾ ਸੀ ਨਹਿਰੋਂ ਪਾਰ।
ਹੂੰ। ਹੂੰ।
ਕਿਤੇ ਬਾਰਾਂ ਇੱਕ ਵਜੇ ਉੱਠ ਗਏ, ਘੜੀ ਕੁੜੀ ਤਾਂ ਸੀ ਨਹੀਂ, ਤੇ ਉੱਥੇ ਜਾ ਕੇ ਸੈਂ ਸੈਂ ਕਰੇ ਰਾਤ।
ਹੂੰ।
ਇੱਕ ਆਹ ਦਰਖਤ ਰੁਖਤ ਬੜੇ ਸੀ ਨਹਿਰ ਤੇ, ਜੇ ਤਾਂ ਕੱਲਾ ਹਾਲੀ ਜਾਂਦਾ ਨਾ ਤਾਂ ਫਿਰ ਤਾਂ ਬਲਦਾਂ ਦੇ ਵਿੱਚ ਵੜ ਕੇ ਜਾਂਦਾ।
ਹੂੰ। ਹੂੰ।
ਕੋਈ ਢਾਣੀ ਨਹੀਂ ਸੀ, ਕੁਛ ਨਹੀਂ ਸੀ, ਨਾ ਕੋਈ ਬਿਜਲੀ ਨਾ ਉਹ ਨੇਰ ਕੁੱਪ ਹੁੰਦਾ।
ਆ ਸੁੰਨ ਸਰਾਂ।
ਹਾਂ, ਤੇ ਮੈਂ ਤੇ ਆਪਣਾ ਜਰਨੈਲ ਨਿਹੰਗ ਤੇ ਜਦੋਂ ਗਏ ਨਾ ਉੱਥੇ ਦਿਸੇ ਹੀ ਕੁਛ ਨਾ,
ਹੂੰ।
ਹੂੰ।
ਹਲਦਮੇ ਹਲ ਪਾਏ।
ਹੂੰ।
ਤੇ ਅਸੀਂ ਭਾਈ ਕਿੱਲੀਆਂ ਜਿਹੀਆਂ ਕੱਢ ਕੇ ਤੇ ਪੈ ਗਏ ਘੰਟਾ ਕੁ।
ਹੂੰ।
ਹੂੰ।
ਫਿਰ ਤਿੰਨ ਕੁ ਵਜੇ, ਤਿੰਨ ਸਾਢੇ ਤਿੰਨ ਇਧਰ ਮਹਾਰਾਜ ਵਾਲੇ ਨਹੀਂ ਬਾਬਾ ਬੋਲਿਆ, ਉਹ ਬੋਲਿਆ।
ਹੂੰ।
ਫਿਰ ਅਸੀਂ ਹਲ ਜੋੜੇ ਤੇ ਬਲਦ ਦੇ ਫਾਲਾ ਵੱਜ ਗਿਆ ਹਲਦਮੇ ਹਲ ਦਾ,
ਹੂੰ।
ਹੂੰ।
ਘਰ ਹੀ ਪੈਰ ਖੁੱਭ ਗਿਆ ਵਿਚਾਰੇ ਦੇ।
ਹੂੰ।
ਫੇਰ ਉਹ ਪਾਣੀ ਖੜਾ ਸੀ ਮੋੜ ਤੇ, ਮੈਂ ਉਹਨੂੰ ਆਖਿਆ ਤੂੰ ਤਾਂ ਇਹਨੂੰ ਪਾਣੀ 'ਚ ਠੱਲ।
ਹੂੰ।
ਫੇਰ ਮੈਂ ਇਕੱਲੇ ਨੇ, ਇਹ ਦੋ ਬਲਦ ਤਕੜੇ ਸੀ, ਦੋ ਥੋੜੇ ਨਰਮ ਸੀ, ਉਹ ਤਕੜੇ ਜੋੜ ਕੇ ਤੇ ਫੇਰ ਦੋ ਕਿੱਲੇ ਥਾਂ ਵਾਹਿਆ।
ਹੂੰ।
ਹੂੰ।
ਇਹ ਜੇ ਸੀ ਕੰਮ ਤਾਂ ਉਦੋਂ ਭਾਈ ਬੜੇ ਔਖੇ ਸੀ, ਕਠਿਨ ਸੀਗੇ। ਹੁਣ ਤਾਂ ਮੰਡੀਰ ਨੂੰ ਆਖੀਏ ਤਾਂ ਆਖ ਦਿੰਦੇ ਆ ਅੱਗੇ ਬੜੇ ਕੰਮ ਸੀ।
ਹੂੰ।
ਕੰਮ ਤਾਂ ਸੀ ਅੱਗੇ, ਹੁਣ ਤਾਂ ਕੰਮ ਹੀ ਹੈ ਨਹੀਂ।
ਆ ਹੁਣ ਕਾਹਦੇ, ਹੁਣ ਤਾਂ ਸੌਖਾ ਹੋ ਗਿਆ ਕੰਮ।
ਮਸ਼ੀਨਰੀ ਦਾ ਯੁੱਗ ਆ ਸਾਰਾ। ਹਾਂ, ਜਮਾਂ ਹੀ ਸੌਖਾ।
ਬਾਪੂ ਹੁਣ ਪੱਠੇ ਬੀਜਣ ਵਾਲੀ ਮਸ਼ੀਨ, ਪੱਠੇ
ਉਦੋਂ ਕੰਮ ਵੀ
ਕਿਹੜਾ ਕਿਹੜਾ ਅੰਤ ਆ?
ਵੱਢਣ ਵਾਲੀ ਮਸ਼ੀਨ, ਖੇਤੋਂ ਘਰੇ ਲਿਜਾਣ ਨੂੰ ਮਸ਼ੀਨ, ਕੁਤਰਨ ਵਾਲੀ ਮਸ਼ੀਨ, ਦੁੱਧ ਚੋਣ ਵਾਲੀ ਮਸ਼ੀਨ, ਤੇ ਪਸ਼ੂ ਫੇਰ ਵੀ ਨਹੀਂ ਰੱਖਦਾ ਕੋਈ।
ਹਾਂ ਹਾਂ ਹਾਂ, ਨਹੀਂ ਰੱਖਦਾ।
ਅੱਗੇ ਬਾਪੂ ਕੰਮ ਵੀ ਬਾਹਲਾ ਸੀਗਾ ਤੇ ਲੋਕਾਂ ਕੋਲੇ ਰਿਸ਼ਤੇਦਾਰੀਆਂ ਜਾਣ ਵਾਸਤੇ ਟਾਈਮ ਵੀ ਸੀਗਾ।
ਹੂੰ।
ਹੁਣ ਟਾਈਮ ਵੀ ਹੈ ਨਹੀਂ ਕਿਸੇ ਕੋਲੇ ਤੇ ਕੰਮ ਵੀ ਹੁਣ ਮਿੰਟਾਂ ਸਕਿੰਟਾਂ ਵਾਲਾ ਹੀ ਆ, ਲੋ- ਟਰੈਕਟਰ ਨਾਲ ਵਾਹੀਆਂ ਮਿੰਟੋ ਸਕਿੰਟ ਹੀ ਹੋ ਜਾਂਦਾ ਕੰਮ।
ਕੰਮ ਤਾਂ ਉਹ ਨਾ ਵੀ ਭੱਜ ਨੱਸ ਜੀ ਤੇ ਲੋਕਾਂ ਦੀ ਆ ਜਿਹੜੀ ਆ ਆਹ ਭੱਜ ਦੌੜ ਹੀ ਮਾਰੀ ਜਾਂਦੀ ਆ। ਕੰਮ ਕਰਦਾ ਤਾਂ ਕਿੰਨਾ ਕੁ ਕੌਣ ਕਰਦਾ।
ਹਾਂ।
ਹੈਂ, ਆ ਸਾਡੇ ਨਾਲ ਨੂੰ ਮੈਂ ਛੋਰ ਨੂੰ ਆਖਿਆ ਕਰਚੇ ਜੇ ਵੱਢਣਿਆ ਦਾ ਬਾਪੂ ਜੀ ਇਹ ਔਖਾ, ਕਈ ਕੋਈ ਤਾਂ ਪੱਠੇ ਨਹੀਂ ਵੱਢਣੇ ਆਦਾ, ਡਰੰਮੀ ਚੱਕ ਲੂਗਾ, ਹੋਰ ਕੁਛ ਕਰਾਈ ਜਾਓ ਤੇ ਪੱਠੇ ਔਖੇ ਆ।
ਹਾਂ। ਹਾਂ। ਹੂੰ।
ਤੇ ਅੱਗੇ ਚਾਰ ਚਾਰ ਕਨਾਲਾਂ ਕਣਕ ਵੱਢਦੇ ਰਹੇ ਆ।
ਹੂੰ।
ਅੱਧਾ ਕਿੱਲਾ ਕਣਕ ਦਾ ਮੈਂ ਵੱਢਦਾ ਤੇ ਆਪਣੇ ਨਾਲ ਪ੍ਰੀਤੂ ਸੀ ਵਿਚਾਰਾ ਫਿਰਦਾ ਇੱਥੇ ਮੇਰਾ ਬੇਲੀ। ਅਸੀਂ ਮੈਂ ਕਿਤੇ ਗਿਆ ਸਾਂ ਤੇ ਇਹਨੂੰ ਮੈਂ ਆਖਿਆ, ਮੈਂ ਕਿਹਾ ਤੂੰ ਲੱਗੀ ਕਣਕ ਨੂੰ ਕੱਲਾ ਆਲਾ ਚੰਗਾ। ਆਥਣੇ ਮੈਂ ਆ ਤਾਂ ਚਾਰ ਕਨਾਲਾਂ ਵੱਢੀ ਬੈਠਾ ਕੱਲਾ, ਅੱਧਾ ਕਿੱਲਾ।
ਹੂੰ। ਹੂੰ।
ਇੱਕ ਹੋਰ ਬਿਮਾਰੀ ਬੜੀ ਆ, ਹੁਣ ਜੇ ਕੋਈ ਮੁੰਡਾ ਲਈ ਆਉਂਦਾ ਮੈਂ ਤੇ ਅਗਲਾ ਵੇਖਣ ਵਾਲਾ ਤੂੰ ਆਪ ਹੀ ਪੱਠੇ ਵੱਢੀ ਲਿਆਉਣਾ ਏ, ਇਹ ਸ਼ਰਮ ਮੰਨਦੇ ਆ।
ਕੰਮ ਸੀ। ਆਹੋ ਇਹ ਵੀ ਆ। ਮੈਨੂੰ ਆ ਸਾਈਕਲ ਤੇ ਬਹੁਤ ਝੇਡਾਂ ਕਰਦੇ ਆ ਬਾਉਣੇ ਹੋਣੀ, ਬਾਬਾ ਸਕੂਟਰ ਹੀ ਲੈ ਲਾ।
ਹਾਂ।
ਮੈਂ ਮੈਂ ਤੈਨੂੰ ਚੰਗਾ ਨੀ ਲੱਗਦਾ ਤੁਰਿਆ ਫਿਰਦਾ, ਕੋਈ ਲੱਤ ਬਾਂਹ ਤੜਾਉਣੀ ਆ।
ਅੱਗੇ ਬਾਪੂ ਅਹ ਭਾਈਚਾਰਕ ਸਾਂਝ ਵੀ ਵਾਲੀ ਸੀ ਹੁਣ ਨਾਲੋਂ।
ਹਾਂ ਇਹ ਤਾਂ ਹੈਗਾ ਹੀ ਆ, ਸੀਗਾ ਜੀ।
ਅੱਗੇ ਤਾਂ ਥੜਿਆਂ ਥੜਿਆਂ ਤੇ ਬੈਠੇ ਨੇ, ਅੱਧੀ ਅੱਧੀ ਰਾਤ ਦੀ ਗੱਲਾਂ ਬਾਤਾਂ ਕਰੀ ਜਾਂਦੇ ਤੁਹਾਡੇ ਵੇਲਿਆਂ 'ਚ।
ਇਉਂ ਸੀ ਨਾ, ਹੁਣ ਜੇ ਕੋਈ ਰੌਣੀ ਚਾਰ ਕਮਾ ਕਿਸੇ ਦੇ ਲੱਗ ਜਾਂਦੀ ਤਾਂ ਇੱਕ ਹਲ ਜਾਂ ਚੱਲ ਵੱਧ ਤੋਂ ਵੱਧ ਦੋ ਆ।
ਹੂੰ।
ਹੂੰ
ਤੇ ਜਿਹੜੀ ਰੌਣੀ ਸੀ ਨਰਮੇ ਦੀ, ਇਹ ਦੁੱਧ ਵਾਲੇ ਵਾਲੇ ਵਾਲੀ ਗੱਲ ਆ,
ਹੂੰ।
ਹੂੰ
ਜੇ ਇੱਕ ਦਿਨ ਚ ਵਹੇਗੀ ਵਹੇਗੀ, ਨਹੀਂ ਸੁੱਕ ਜਾਂਦੀ ਸੀ।
ਆ ਗਿੱਦੜ ਗਿੱਲ ਜੀ ਹੁੰਦਾ।
ਹਾਂ ਵੀ ਤੂੰ ਭਾਈ ਮੇਰੇ ਥਾਲ ਲੁਆਈ, ਮੈਂ ਤੇਰੇ ਚੱਲਦਾ ਰਹੂੰ। ਬੀੜੀ ਵਡੂੰਗੀ ਨਾਲ ਕੰਮ ਕਰਦੇ ਸੀ।
ਹੂੰ
ਕੇਰਾਂ ਤੂੰ ਤੇ ਮਾਸ਼ੇ ਨੇ ਨੀ ਢੋਈ ਤੂੜੀ ਆਪਣੇ ਦੋਵਾਂ ਘਰਾਂ ਦੀ ਮਹੀਨਾ, ਸਾਰੇ ਘਰਾਂ ਦੀ ਵੀੜੀ ਸੀਗੀ ਤੇ ਉਹਦਾ ਹਟ ਕੇ ਤੇ ਤੁਸੀਂ ਆਪਣੀ ਆਪ ਢੋਈ।
ਹੂੰ ਸਹੀ। ਹੂੰ।
ਤੇ ਹੁਣ ਕਰਦੇ ਹੋ ਡੱਕਾ?
ਆ ਇਹ ਵਿੜੀ ਦਾ ਕੰਮ ਹੁਣ ਰਿਹਾ ਹੀ ਨਹੀਂਗਾ ਨਾ, ਹੁਣ ਆਪ ਤੋਂ ਕੰਮ ਹੁੰਦਾ, ਸਹੀ ਗੱਲ ਆ।
ਦੱਸਿਆ ਵੀ ਹੁਣ ਕਰਦੇ ਹੋ ਡੱਕਾ?
ਉਦੋਂ ਕਰਦੇ ਸੀ ਜਦੋਂ ਕਰਦੇ ਸੀਗੇ।
ਹਾਂ ਕਰਦੇ ਸੀ ਬਾਈ ਬਹੁਤ,
ਹੂੰ।
ਉਦੋਂ ਬਾਪੂ ਵਿਆਹ ਵੀ ਅੱਠ ਅੱਠ ਦਿਨ ਚੱਲੀ ਜਾਂਦੇ ਸੀ।
ਵਿਆਹ ਬਹੁਤ ਦਿਨ ਚੱਲਦੇ ਸੀ, ਦੇਸੀ ਖਾਣੇ ਦਾਣੇ ਸੀਗੇ,
ਹੂੰ।
ਇਹ ਜਾਂ ਕੁਛ ਸੀ ਨਹੀਂ।
ਉਦੋਂ ਵਿਆਹਾਂ ਤੇ ਖਰਚਾ ਨਹੀਂ ਕੋਈ ਵਾਲਾ ਹੁੰਦਾ ਸੀ, ਹੁਣ ਤਾਂ ਖਰਚੇ ਜੀ ਪੱਟੇ ਜਾਂਦੇ ਲੋਕ।
ਹੁਣ ਤਾਂ ਨਾ ਅਸੀਂ ਗਿਆ ਤੇ ਬਰਾਤ ਇਹਦੀ ਸੀਗੀ ਆ, ਜਿਹੜਾ ਮੁੰਡਾ ਔਲਖਾਂ ਦੇ ਰਿਸ਼ਤਾ ਕਰਾਇਆ ਤੇ ਅਮਰੀਕਾ ਦਾ ਨਾ ਦੋ ਲੱਖ ਰੁਪਈਆ ਘੰਟੇ ਦਾ ਪਈ ਜਾਂਦਾ
ਹੂੰ।
ਉੱਥੇ ਪੈਲਸ 'ਚ, ਦੋ ਲੱਖ ਰੁਪਈਆ ਘੰਟੇ ਦਾ ਪੈਂਦਾ ਧੀ ਵਾਲੇ ਨੂੰ।
ਹਾਂ।
ਹੂੰ
ਤੇ ਵਾਕਿਆ ਗੱਲ ਠੀਕ ਆ, ਪੰਜ ਛੇ ਘੰਟੇ ਲੱਗ ਜਾਂਦੇ ਆ ਤੇ
ਆ ਦਸ ਬਾਰਾਂ ਲੱਖ ਰੁਪਈਆ ਪਿਆ।
ਹੂੰ
ਦਸ ਬਾਰਾਂ ਲੱਖ ਰੁਪਈਆ ਲੱਗ ਜਾਂਦਾ। ਤੇ ਉਦੋਂ ਤਾਂ ਲੱਖ ਰੁਪਈਆ ਕਿਤੇ ਅਗਲਾ ਕਹਿੰਦਾ ਫਲਾਨਾ ਲੱਖਾਂ ਪਤੀ ਆ।
ਹੂੰ।
ਹੁਣ ਤਾਂ ਬਈ ਕਰੋੜਾਂ ਦਾ ਵੀ ਨਹੀਂ ਕੋਈ ਰਹਿ ਗਿਆ ਥਾ, ਅਰਬਾਂ ਦਾ ਲੱਡੂ ਕੱਲੇ
ਉਦੋਂ ਲੱਡੂ ਬਣਾ ਕੇ ਵਿਆਹ ਕਰ ਲੈਂਦੇ ਸੀ। ਇੱਕ ਬੰਨੇ ਤੇ ਮਠਿਆਈ ਸੀ ਲੱਡੂ।
ਲੱਡੂ ਤੇ ਜਲੇਬੀਆਂ ਜਾਂ ਪ੍ਰਸ਼ਾਦ ਬਣਾ ਲੈਂਦੇ ਵੱਧ ਤੋਂ ਵੱਧ ਕਰੀ।
ਹਾਂ।
ਬਸ।
ਤੇ ਸ਼ਰਾਬ ਘਰੇ।
ਅਸੀਂ ਇਹਨਾਂ ਦੇ ਵਿਆਹ ਤੇ ਗਏ ਤੇ ਤਿੰਨ ਦਿਨ ਭੂਆ ਸਾਨੂੰ ਕੜਾਹ ਹੀ ਖਵਾਈ ਗਈ।
ਹੂੰ। <laughs> ਇਹ ਇਹ
ਪਹਿਲੀ ਰੋਟੀ ਕੜਾਹ ਦੀ ਸੀ, ਪ੍ਰਸ਼ਾਦ ਕਰਦੇ ਸੀ। ਤੇ ਵੇਖ ਵੇ ਦਿਆਲਿਆ ਕਿੱਡਾ ਸਵਾਦ ਆ, ਦੇਸੀ ਘਿਓ ਦਾ ਪ੍ਰਸ਼ਾਦ ਹੁੰਦਾ ਸੀ।
ਠੀਕ ਹੈ। ਹੂੰ।